ਇੱਕ ਅ, ਕਿਸਾਨ ਜਥੇਬੰਦੀਆਂ ਜਿਵੇਂ ਸਲੇਮਗੜ੍ਹ ਆਈਆਂ ਹੋਈਆਂ ਸੀਗੀਆਂ, ਉੱਥੇ ਉਹ ਵੀ ਨਾਅਰੇਬਾਜ਼ੀ ਕਰ ਰਹੇ ਸੀ, ਤੁਹਾਨੂੰ ਵੀ ਨਾਅਰੇਬਾਜ਼ੀ ਕਰਨੀ ਪਈ। ਅ, ਕੀ ਮਾਮਲਾ ਹੈ ਜਿਹੜਾ ਪੂਰਾ?
ਕੋਈ ਮਾਮਲਾ ਹੀ ਨਹੀਂ। ਉਹ ਕਹਿਣਾ ਕੀ ਚਾਹੁੰਦੇ ਨੇ, ਸਾਨੂੰ ਤਾਂ ਇਹ ਨਹੀਂ ਪਤਾ। ਫਿਰ ਦੂਜੀ ਗੱਲ ਹੋਰ ਹੈ, ਇਹ ਮੁ- ਉੱਥੇ ਆਏ ਨੇ ਇਕੱਠੇ ਹੋ ਕੇ ਚੌਧਰੀ, ਤੇ ਮੈਂ ਕਿਤੇ ਪਾਕਿਸਤਾਨ ਚੋਂ ਆਇਆ? ਮੈਂ ਲਹਿਰੇ ਤੋਂ ਆਇਆ। ਆ ਜਾਣ ਮੇਰੇ ਕੋਲੇ, ਉੱਥੇ ਗੱਲ ਕਰ ਲੈਣ। ਇਹ ਸਿਰਫ ਤੇ ਸਿਰਫ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਨੇ। ਆਹ ਸਾਰੇ ਲੋਕ ਖੜੇ ਨੇ ਪਿੰਡ ਦੇ, ਇਹਨਾਂ ਪਿੰਡ ਦੇ ਨੇ ਉਰੇ ਕਿਹਾ ਸੀ ਵੀ ਖਬਰਦਾਰ ਜੇ ਇੱਥੇ ਗੱਲ ਕੀਤੀ। ਆਂਦੇ ਕਿੱਥੋਂ ਨੇ, ਮੈਨੂੰ ਤਾਂ ਇਹ ਨਹੀਂ ਪਤਾ। ਇੱਥੇ ਪਿੰਡ ਦੇ ਤਾਂ ਤਿੰਨ ਬੰਦੇ ਸੀ ਉਹਨਾਂ ਦੇ ਵਿੱਚ। ਬੱਲਰੇ ਪਿੰਡ ਦੇ ਵਿੱਚ ਆਏ, ਲੋਕਾਂ ਨੇ ਭਜਾਏ ਵੀ ਇੱਥੇ ਤੇ ਸਰਕਾਰ ਸਾਨੂੰ ਕੁਝ ਦੇਣ ਆ ਰਹੀ ਹੈ, ਮੰਤਰੀ ਕੁਝ ਕਰਨ ਆ ਰਿਹਾ ਤੇ ਤੁਸੀਂ ਆਪਦੀ ਚੌਧਰਬਾਜ਼ੀ ਕਰਦੇ ਹੋ। ਇਹ ਕੋਈ ਕਿਸਾਨਾਂ ਦੇ ਹਿਤੈਸ਼ੀ ਨਹੀਂ, ਇਹ ਕਿਸਾਨਾਂ ਦੇ ਦੁਸ਼ਮਣ ਨੇ। ਜੇ ਕਿਸਾਨਾਂ ਦੇ ਹਿਤੈਸ਼ੀ ਹੁੰਦੇ, ਅੱਜ ਜਦੋਂ ਪਿਛਲੇ ਵੀਹ ਦਿਨਾਂ ਤੋਂ ਪਹਿਲਾਂ ਸਾਡੇ ਪਾਣੀਆਂ ਤੇ ਹਰਿਆਣਾ ਸਰਕਾਰ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਡਾਕਾ ਮਾਰਨ ਜਾ ਰਹੀ ਸੀ, ਉਦੋਂ ਕਿੱਥੇ ਗਏ ਸੀ ਇਹ? ਉਦੋਂ ਤਾਂ ਆ ਕੇ ਨਹੀਂ ਖੜੇ। ਉਦੋਂ ਕਹਿੰਦੇ ਵੀ ਕਿਸਾਨੀ ਤੇ ਡਾਕਾ ਪੈ ਰਿਹਾ, ਪਾਣੀ ਕਿਹਦੇ ਲਈ ਵਰਤਿਆ ਜਾਂਦਾ? ਉਦੋਂ ਤਾਂ ਆ ਕੇ ਨਹੀਂ ਖੜੇ, ਇੱਥੇ ਆ ਕੇ ਖੜ ਜਾਂਦੇ ਨੇ ਇਹ। ਕੋਈ ਸਰਕਾਰ ਨਾ ਦੱਬਦੀ ਹੈ, ਨਾ ਸਰਕਾਰ ਕਿਸੇ ਗੱਲ ਤੋਂ ਝੁਕਦੀ ਹੈ। ਪੰਜਾਬ ਸਰਕਾਰ ਲੋਕਾਂ ਦੇ ਹਿੱਤਾਂ ਦੇ ਲਈ ਖੜੀ ਹੈ, ਖੜੀ ਰਹੂਗੀ।
ਇੱਕ ਆਪਣੇ ਲਾੜ ਮਜਾਰਾ ਬ੍ਰਾਂਚ ਜਿਹੜੀ ਘੱਟੋ ਘੱਟ।